ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਅੱਜ ਆਪਾਂ ਪੜ੍ਹਾਂਗੇ ਭਾਸ਼ਾ ਦੀਆਂ ਕਿਸਮਾਂ ਬਾਰੇ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪੜ੍ਹਿਆ ਸੀ ਭਾਸ਼ਾ ਅਤੇ ਪੰਜਾਬੀ ਭਾਸ਼ਾ ਬਾਰੇ ਕਿ ਭਾਸ਼ਾ ਸਿੱਖਿਆ ਦੇ ਚਾਰ ਪੱਧਰ ਹੁੰਦੇ ਹਨ: ਸੁਣਨਾ, ਸਮਝਣਾ, ਬੋਲਣਾ, ਪੜ੍ਹਨਾ ਤੇ ਲਿਖਣਾ। ਠੀਕ ਹੈ ਜੀ। ਅੱਗੇ ਹੁਣ ਅਸੀਂ ਕਰਾਂਗੇ ਭਾਸ਼ਾ ਦੀਆਂ ਕਿਸਮਾਂ। ਬੋਲ ਚਾਲ ਦੀ ਭਾਸ਼ਾ। ਭਾਸ਼ਾਈ ਸਮੂਹ ਵਿੱਚ ਕੇਵਲ ਸੰਚਾਰ ਦੇ ਮਾਧਿਅਮ ਵਜੋਂ ਵਰਤੀ ਜਾਂਦੀ ਭਾਸ਼ਾ ਨੂੰ ਬੋਲ-ਚਾਲ ਦੀ ਭਾਸ਼ਾ ਕਿਹਾ ਜਾਂਦਾ ਹੈ। ਇਹ ਭਾਸ਼ਾ ਕਿਸੇ ਵਿਹਾਰੀ ਭਾਸ਼ਾ ਦਾ ਆਧਾਰ ਨਹੀਂ ਬਣਦੀ। ਇਸ ਦੀ ਵਰਤੋਂ ਘਰਾਂ, ਬਾਜ਼ਾਰਾਂ, ਸੱਭਿਆਚਾਰਕ ਇਕੱਠਾਂ, ਧਾਰਮਿਕ ਮੇਲਿਆਂ ਆਦਿ ਵਿੱਚ ਵਧੇਰੇ ਕੀਤੀ ਜਾਂਦੀ ਹੈ। ਇਹ ਲੋਕ ਭਾਸ਼ਾ ਦੇ ਬਹੁਤ ਨੇੜੇ ਹੁੰਦੀ ਹੈ। ਇਸ ਵਿੱਚ ਸ਼ਬਦਾਵਲੀ ਦਾ ਦੁਹਰਾਓ ਵੀ ਬਹੁਤ ਹੁੰਦਾ ਹੈ। ਇਹ ਵਿਆਕਰਨ ਦੇ ਨਿਯਮਾਂ ਤੋਂ ਕੁਝ ਹੱਦ ਤੱਕ ਸੁਤੰਤਰ ਹੁੰਦੀ ਹੈ। ਕਿਹੜੀ ਭਾਸ਼ਾ ਬੋਲਚਾਲ ਦੀ ਭਾਸ਼ਾ ਹੁੰਦੀ ਹੈ? ਸਿਰਫ ਇਹ ਸੰਚਾਰ ਦਾ ਮਾਧਿਅਮ ਹੁੰਦੀ ਹੈ। ਠੀਕ ਹੈ ਜੀ। ਇਹ ਕੋਈ ਵਿਹਾਰੀ ਭਾਸ਼ਾ ਦਾ ਆਧਾਰ ਨਹੀਂ ਬਣਦੀ, ਮਤਲਬ ਕੋਈ ਦਫ਼ਤਰੀ ਭਾਸ਼ਾ ਦਾ ਜਾਂ ਕੋਈ ਲੈਣ ਦੇਣ ਦਾ ਆਧਾਰ ਨਹੀਂ ਬਣਦੀ। ਇਹ ਘਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਸੱਭਿਆਚਾਰਕ ਮੇਲਿਆਂ, ਇਕੱਠਾਂ ਦੇ ਵਿੱਚ ਬੋਲੀ ਜਾਂਦੀ ਹੈ। ਠੀਕ ਹੈ ਜੀ। ਕੀ ਹੁੰਦੀ ਹੈ ਇਹ? ਬੋਲ ਚਾਲ ਦੀ ਭਾਸ਼ਾ। ਇਹਦੇ ਵਿੱਚ ਵਿਆਕਰਨ ਦੇ ਨਿਯਮਾਂ ਦਾ ਕੋਈ ਬਹੁਤਾ ਧਿਆਨ ਨਹੀਂ ਰੱਖਿਆ ਜਾਂਦਾ। ਠੀਕ ਹੈ ਜੀ। ਅੱਗੇ ਪੜ੍ਹਦੇ ਹਾਂ ਅਸੀਂ ਲਿਖਤੀ ਭਾਸ਼ਾ। ਲਿਖਤੀ ਭਾਸ਼ਾ ਕੀ ਹੁੰਦੀ ਹੈ? ਲਿਖਤੀ ਭਾਸ਼ਾ ਵਿਆਕਰਨ ਦੇ ਨਿਯਮਾਂ ਵਿੱਚ ਬੱਝੀ ਹੁੰਦੀ ਹੈ। ਕਿਹੜੀ ਹੁੰਦੀ ਹੈ ਇਹ? ਵਿਆਕਰਨ ਦੇ ਨਿਯਮਾਂ ਦੇ ਵਿੱਚ ਬੱਝੀ ਹੁੰਦੀ ਹੈ। ਇਸ ਦਾ ਪੱਧਰ ਵੱਖ-ਵੱਖ ਪਾਠਕਾਂ ਦੇ ਪੱਧਰ ਅਨੁਸਾਰ ਬਦਲਦਾ ਰਹਿੰਦਾ ਹੈ। ਜੇ ਕੋਈ ਮਨੁੱਖ ਆਪਣੀ ਗੱਲ ਲਿਖਤੀ ਭਾਸ਼ਾ ਰਾਹੀਂ ਸਮਝਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਆਪਣੇ ਭਾਵ ਅਤੇ ਵਿਚਾਰ ਸਮਝਾਉਣ ਲਈ ਪਾਠਕਾਂ ਦੇ ਪੱਧਰ ਨੂੰ ਧਿਆਨ ਵਿੱਚ ਰੱਖ ਕੇ ਢੁਕਵੇਂ ਸ਼ਬਦਾਂ ਅਤੇ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਕਰਨੀ ਪੈਂਦੀ ਹੈ। ਲਿਖਤੀ ਭਾਸ਼ਾ ਹੁੰਦੀ ਹੈ ਜਿਵੇਂ ਅਸੀਂ ਕੋਈ ਕਹਾਣੀ ਲਿਖ ਰਹੇ ਹਾਂ ਜਾਂ ਕਿਸੇ ਨੂੰ ਕੋਈ ਪੱਤਰ ਲਿਖ ਰਹੇ ਹਾਂ ਜਾਂ ਆਪਣੇ ਬਾਰੇ ਕੁਛ ਸਵੈ ਜੀਵਨੀ ਲਿਖ ਰਹੇ ਹਾਂ, ਤਾਂ ਸਾਨੂੰ ਆਪਣੀਆਂ ਫੀਲਿੰਗਸ ਜਿਹੜੀਆਂ ਨੇ, ਆਪਣੇ ਜਜ਼ਬਾਤ ਨੇ, ਉਹ ਕਿਹੋ ਜਿਹੀ ਭਾਸ਼ਾ ਦੇ ਵਿੱਚ ਬਿਆਨ ਕਰਨੇ ਚਾਹੀਦੇ ਨੇ ਕਿ ਉਹ ਵਿਆਕਰਨ ਦੇ ਵਿੱਚ ਬੱਝੀ ਹੁੰਦੀ ਹੈ ਇਹ ਲਿਖਤੀ ਭਾਸ਼ਾ। ਤਾਂ ਉਹ ਜਿਹੜੇ ਨੇ ਸ਼ਬਦ ਨੇ ਜਾਂ ਉਸ 'ਤੇ ਕਹਿਣ ਦਾ ਤਰੀਕਾ ਉਹ ਪਾਠਕਾਂ ਦੇ ਪੱਧਰ ਨੂੰ ਧਿਆਨ ਵਿੱਚ ਰੱਖ ਕੇ ਹੀ ਕੀਤਾ ਜਾਂਦਾ ਹੈ। ਠੀਕ ਹੈ ਜੀ। ਇਹ ਹੁੰਦੀ ਹੈ ਸਾਡੀ ਲਿਖਤੀ ਭਾਸ਼ਾ। ਜਦੋਂ ਅਸੀਂ ਆਪਣੀਆਂ ਗੱਲਾਂ, ਆਪਣੀਆਂ ਕਹਾਣੀਆਂ ਜਾਂ ਕਿਸੇ ਹੋਰ ਘਟਨਾ ਨੂੰ ਲਿਖ ਕੇ ਅਸੀਂ ਦੂਸਰਿਆਂ ਤੱਕ ਦੱਸਦੇ ਹਾਂ।
ਅੱਗੇ ਹੁੰਦੀ ਹੈ ਜੀ ਗੁਪਤ ਭਾਸ਼ਾ। ਸਾਰਾ ਸਮਾਜ ਲੋਕ ਸਮੂਹਾਂ, ਗੁੱਟਾਂ ਆਦਿ ਵਿੱਚ ਵੰਡਿਆ ਹੋਇਆ ਹੈ। ਇਹਨਾਂ ਸਮੂਹਾਂ ਅਤੇ ਗੁੱਟਾਂ ਦੇ ਮੈਂਬਰ ਵੀ ਆਮ ਭਾਸ਼ਾ ਦੀ ਵਰਤੋਂ ਕਰਦੇ ਹਨ, ਪਰ ਕਈ ਵਾਰ ਇਹ ਇੱਕ ਭਾਸ਼ਾਈ ਗੁੱਟ ਦੀ ਲੋਕ ਵਰਤੋਂ ਵਾਲੀ ਭਾਸ਼ਾ ਦਾ ਇੱਕ ਇਹੋ ਜਿਹਾ ਰੂਪ ਸਿਰਜ ਲੈਂਦੇ ਹਨ, ਜਿਸ ਨਾਲ ਦੂਸਰੇ ਲੋਕ ਨਹੀਂ ਸਮਝ ਸਕਦੇ। ਠੀਕ ਹੈ ਜੀ, ਇਹੋ ਜਿਹੀ ਭਾਸ਼ਾ ਨੂੰ ਗੁਪਤ ਭਾਸ਼ਾ ਕਿਹਾ ਜਾਂਦਾ ਹੈ। ਦੁਬਾਰਾ ਫਿਰ ਆਪਾਂ ਇਸ ਨੂੰ ਦੁਹਰਾਉਂਦੇ ਹਾਂ ਕਿ ਸਾਰਾ ਸਮਾਜ ਲੋਕ, ਜਿਹੜਾ ਪੂਰਾ ਸਮਾਜ ਹੈ, ਲੋਕ ਸਮੂਹਾਂ, ਸਮੂਹ ਬਣੇ ਹੁੰਦੇ ਨੇ ਜਾਂ ਗੁੱਟਾਂ ਦੇ ਵਿੱਚ ਵੰਡਿਆ ਹੋਇਆ ਹੁੰਦਾ ਹੈ। ਇਹਨਾਂ ਗੁੱਟਾਂ ਦੇ ਸਮੂਹਾਂ ਦੇ ਮੈਂਬਰ ਵੀ ਆਮ ਭਾਸ਼ਾ ਦੀ ਵਰਤੋਂ ਕਰਦੇ ਹਨ, ਪਰ ਵੈਸੇ ਤਾਂ ਇਹ ਆਮ ਭਾਸ਼ਾ ਦੀ ਵਰਤੋਂ ਕਰਦੇ ਹਨ, ਪਰ ਕਈ ਵਾਰ ਇੱਕ ਭਾਸ਼ਾਈ ਗੁੱਟ ਦੇ ਲੋਕ ਵਰਤੋਂ ਵਾਲੀ ਭਾਸ਼ਾ ਦਾ ਇੱਕ ਇਹੋ ਜਿਹਾ ਰੂਪ ਸਿਰਜ ਲੈਂਦੇ ਹਨ, ਮਤਲਬ ਕੋਈ ਗੁੱਟ ਕੋਈ ਸੀਕਰਟ ਵਾਲੀ ਚੀਜ਼ ਜਿਹੜੀ ਹੈ ਸਿਰਜ ਲੈਂਦੇ ਨੇ, ਜਿਹੜੇ ਦੂਸਰੇ ਲੋਕ ਨਹੀਂ ਸਮਝ ਸਕਦੇ। ਕੁਛ ਕੋਡ ਵਰਡ ਉਹ ਬਣਾ ਲੈਂਦੇ ਨੇ ਆਪਣੇ, ਕੁਛ ਕੁ ਚੀਜ਼ਾਂ ਦੇ ਪੁੱਠੇ ਜਾਂ ਸਿੱਧੇ ਨਾਂ ਰੱਖ ਲੈਂਦੇ ਨੇ, ਤਾਂ ਜੋ ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦੇ ਤਾਂ ਉਸੇ ਸਮੂਹ ਨੂੰ ਜਾਂ ਗੁੱਟ ਨੂੰ ਪਤਾ ਹੁੰਦਾ। ਇਹੋ ਜਿਹੀ ਭਾਸ਼ਾ ਨੂੰ ਗੁਪਤ ਭਾਸ਼ਾ ਕਿਹਾ ਜਾਂਦਾ ਹੈ। ਇਸ ਭਾਸ਼ਾ ਨੂੰ ਸਮਝਣ ਅਤੇ ਸਮਝਾਉਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ, ਕਿਉਂਕਿ ਸਿਰਫ ਇੱਕ ਗਰੁੱਪ ਤੱਕ ਹੀ ਇਹ ਜਿਹੜੀ ਹੈ ਸੀਮਤ ਹੁੰਦੀ ਹੈ ਕਿ ਉਹਨਾਂ ਦੇ ਕਿਹੜੇ ਕੋਡ ਵਰਡ ਨੇ, ਕਿ ਉਹ ਗੁਪਤ ਸ਼ਬਦਾਂ ਦੀ ਵਰਤੋਂ ਕਰਦੇ ਨੇ, ਦੂਸਰੇ ਨੂੰ ਨਹੀਂ ਪਤਾ ਹੁੰਦਾ। ਆਮ ਤੌਰ 'ਤੇ ਚੋਰ, ਠੱਗ, ਜਰਾਇਮ ਪੇਸ਼ੇ ਦੇ ਲੋਕ ਇਸ ਦੀ ਵਰਤੋਂ। ਅੱਗੇ ਹੈ ਜੀ ਸਾਡੀ ਉਪਭਾਸ਼ਾ। ਕਿਸੇ ਖਾਸ ਇਲਾਕੇ ਦੀ ਰੰਗਤ ਵਾਲੀ ਭਾਸ਼ਾ ਨੂੰ ਉਪਭਾਸ਼ਾ ਕਿਹਾ ਜਾਂਦਾ ਹੈ। ਖਾਸ ਇਲਾਕੇ ਦੀ, ਠੀਕ ਹੈ ਜੀ, ਇੱਥੇ ਕਹਿੰਦਾ ਖਾਸ ਇਲਾਕੇ ਦੀ ਰੰਗਤ ਵਾਲੀ ਭਾਸ਼ਾ ਨੂੰ। ਕੋਈ ਇੱਕ ਭਾਸ਼ਾ ਸਾਰੇ ਭੂਗੋਲਿਕ ਇਲਾਕਿਆਂ ਵਿੱਚੋਂ ਇੱਕੋ ਜਿਹੀ ਨਹੀਂ ਹੁੰਦੀ। ਇਸ ਦਾ ਕਾਰਨ ਸਥਾਨਾਂ ਦੀ ਦੂਰੀ, ਕੁਦਰਤੀ ਰੁਕਾਵਟਾਂ, ਜਿਵੇਂ ਰਸਤੇ ਵਿੱਚ ਆਉਂਦੇ ਪਹਾੜ, ਘਣੇ ਜੰਗਲ ਅਤੇ ਦਰਿਆ ਆਦਿ ਹਨ। ਠੀਕ ਹੈ, ਜਦੋਂ ਅਸੀਂ ਦੂਸਰੇ ਇਲਾਕੇ ਦੇ ਵਿੱਚ ਸਹਿਜੇ ਹੀ ਐਂਟਰ ਨਹੀਂ ਕਰ ਸਕਦੇ, ਤਾਂ ਉਹਨਾਂ ਦੀ ਜਿਹੜੀ ਹੈ ਭਾਸ਼ਾ ਉਸ ਇਲਾਕੇ ਦੀ ਦੂਸਰੇ ਇਲਾਕੇ ਦੇ ਨਾਲੋਂ ਵੱਖਰੀ ਹੋਵੇਗੀ। ਠੀਕ ਹੈ ਜੀ, ਇੱਕੋ ਹੀ ਇਲਾਕੇ ਦੇ ਵੱਖ-ਵੱਖ ਹਿੱਸਿਆਂ ਵਿੱਚ ਰਹਿਣ ਕਾਰਨ ਅਤੇ ਉਹਨਾਂ ਦੇ ਆਪਸੀ ਲਗਾਤਾਰ ਮੇਲ ਦੀ ਘਾਟ ਦੇ ਕਾਰਨ ਉਸ ਇਲਾਕੇ ਦੇ ਭਾਸ਼ਾਈ ਰੂਪ ਵਿੱਚ ਅੰਤਰ ਆ ਜਾਂਦਾ ਹੈ। ਪਰ ਹੁਣ ਆਧੁਨਿਕ ਸਮੇਂ ਵਿੱਚ ਆਵਾਜਾਈ ਦੇ ਸਾਧਨਾਂ ਦੀ ਸਹੂਲਤਾਂ ਕਾਰਨ ਸਾਂਝ ਬਥੇਰੇ ਹੋ ਗਈ ਹੈ। ਬਟ ਹੁਣ ਜਿਹੜੀ ਹੈ ਅਸੀਂ ਮਤਲਬ ਅਜੋਕੇ ਸਮੇਂ ਦੇ ਵਿੱਚ ਸਾਧਨਾਂ ਦੀ ਕੋਈ ਕਮੀ ਨਹੀਂ ਹੈਗੀ, ਹੈ ਨਾ। ਅਸੀਂ ਆ ਜਾ ਸਕਦੇ ਹਾਂ ਜਾਂ ਹੋਰ ਉਪਕਰਨ ਟੈਲੀਫੋਨਾਂ ਰਾਹੀਂ ਇੱਕ ਦੂਸਰੇ ਨਾਲ ਗੱਲ ਕਰਦੇ ਹਾਂ, ਜਿਸ ਕਾਰਨ ਇਹਨਾਂ ਉਪਭਾਸ਼ਾਵਾਂ ਵਿੱਚ ਅੰਤਰ ਘੱਟ ਗਿਆ ਹੈ। ਪਹਿਲਾਂ ਹਰ ਇਲਾਕੇ ਦਾ ਪਤਾ ਲੱਗ ਜਾਂਦਾ ਸੀਗਾ ਕਿ ਇਸ ਇਲਾਕੇ ਦੀ ਭਾਸ਼ਾ ਹੈਗੀ, ਕਿਉਂਕਿ ਉਦੋਂ ਦੂਰੀਆਂ ਕਾਫੀ ਸੀਗੀਆਂ, ਜਿਵੇਂ ਵਿੱਚ ਦਰਿਆ ਆ ਗਏ, ਪਹਾੜ ਆ ਗਏ ਜਾਂ ਕੋਈ ਜੰਗਲੀ ਇਲਾਕਾ ਆ ਗਿਆ, ਜਿਸ ਨੂੰ ਪਾਰ ਕਰਨਾ ਸੌਖਾ ਨਹੀਂ ਹੁੰਦਾ ਸੀ। ਬਟ ਸਮੇਂ ਦੇ ਬਦਲਣ ਨਾਲ ਸੜਕਾਂ ਬਣ ਗਈਆਂ ਜਾਂ ਹੋਰ ਜਿਹੜੀਆਂ ਸਹੂਲਤਾਂ ਦੇ ਸਾਧਨ ਹੋ ਗਏ, ਆਵਾਜਾਈ ਦੇ ਸਾਧਨ ਹੋ ਗਏ, ਜਿਨ੍ਹਾਂ ਕਰਕੇ ਮਤਲਬ ਇੱਕ ਇਲਾਕੇ ਦਾ ਦੂਸਰੇ ਇਲਾਕੇ ਤੱਕ ਜਾਣਾ ਸੌਖਾ ਹੋ ਗਿਆ, ਤਾਂ ਜਿਹੜੀ ਉਹਨਾਂ ਦੀ ਭਾਸ਼ਾ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਰਿਹਾ। ਠੀਕ ਹੈ ਜੀ, ਇੱਕੋ ਜਿਹੀ ਹੋ ਗਈ। ਪਰ ਇਸ ਦਾ ਅਰਥ ਇਹ ਨਹੀਂ ਕਿ ਵੱਖ-ਵੱਖ ਖੇਤਰਾਂ ਦੀ ਉਪਭਾਸ਼ਾ ਨੂੰ ਵੱਖਰੀ ਭਾਸ਼ਾ ਮੰਨ ਲਿਆ ਜਾਵੇ। ਇੱਥੋਂ ਇਹ ਪਤਾ ਲੱਗਦਾ ਹੈ ਕਿ ਇੱਕ ਭਾਸ਼ਾ ਹੀ ਕਈ ਉਪਭਾਸ਼ਾਵਾਂ ਹੁੰਦੀਆਂ, ਇੱਕ ਭਾਸ਼ਾ ਦੀਆਂ ਕਈ ਉਪਭਾਸ਼ਾਵਾਂ ਹੁੰਦੀਆਂ ਹਨ ਅਤੇ ਉਪਭਾਸ਼ਾ ਦਾ ਆਪਣਾ ਵੱਖਰਾ ਵਿਆਕਰਨ ਵੀ ਹੁੰਦਾ ਹੈ। ਹਰੇਕ ਦਾ ਆਪਣਾ ਵੱਖਰਾ ਵਿਆਕਰਨ ਹੁੰਦਾ ਹੈ। ਚਾਹੇ ਅੰਤਰ ਘੱਟ ਗਿਆ ਹੈ, ਪਰ ਫਿਰ ਵੀ ਉਹਨਾਂ ਦੇ ਵਿੱਚ ਵਖਰੇਵਾਂ ਤਾਂ ਰਹਿੰਦਾ ਹੀ ਹੈ। ਠੀਕ ਹੈ ਜੀ। ਅੱਗੇ ਹੈਗੀ ਆ ਸਾਡੀ ਟਕਸਾਲੀ ਭਾਸ਼ਾ। ਭਾਸ਼ਾ ਵਿਗਿਆਨੀਆਂ ਦੀ ਦ੍ਰਿਸ਼ਟੀ ਨਾਲ ਕੋਈ ਵੀ ਉਪਭਾਸ਼ਾ ਵਧੀਆ ਜਾਂ ਘਟੀਆ ਨਹੀਂ ਹੁੰਦੀ। ਠੀਕ ਹੈ ਜੀ, ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ। ਕੋਈ ਵੀ ਉਪਭਾਸ਼ਾ ਟਕਸਾਲੀ ਭਾਸ਼ਾ ਬਣਨ ਦੀ ਸਮਰੱਥਾ ਰੱਖਦੀ ਹੈ। ਟਕਸਾਲੀ ਭਾਸ਼ਾ ਬਣਨ ਦਾ ਮੌਕਾ ਜਾਂ ਰੁਤਬਾ ਉਸ ਉਪਭਾਸ਼ਾ ਨੂੰ ਮਿਲਦਾ ਹੈ ਜਿਸ ਖੇਤਰ ਦੇ ਲੋਕ ਆਰਥਿਕ ਪੱਖ ਤੋਂ ਤਰੱਕੀ ਕਰ ਚੁੱਕੇ ਹੋਣ। ਕੋਈ ਵੀ ਇਲਾਕਾ ਹੈ, ਜੇ ਉਸ ਦੇ ਉੱਥੋਂ ਦੇ ਲੋਕ ਆਰਥਿਕ ਪੱਖ ਤੋਂ ਮਜ਼ਬੂਤ ਹਨ ਜਾਂ ਮਤਲਬ ਖੁਸ਼ਹਾਲ ਹਨ, ਤਾਂ ਉਹ ਵੀ ਕੀ ਹੈ, ਟਕਸਾਲੀ ਭਾਸ਼ਾ ਬਣ ਸਕਦੀ ਹੈ। ਜਦੋਂ ਕੋਈ ਉਪਭਾਸ਼ਾ ਟਕਸਾਲੀ ਭਾਸ਼ਾ ਦਾ ਸਥਾਨ ਪ੍ਰਾਪਤ ਕਰ ਲੈਂਦੀ ਹੈ, ਤਾਂ ਇਸ ਦੀ ਬਣਤਰ ਅਤੇ ਨਿਯਮਾਂ ਨੂੰ ਸੁਚੇਤ ਤੌਰ 'ਤੇ ਪਰਖਿਆ ਜਾਂਦਾ ਹੈ ਅਤੇ ਇਸ ਸੰਬੰਧੀ ਵਿਆਕਰਨ ਦੀ ਸਿਰਜਣਾ ਕੀਤੀ ਜਾਂਦੀ ਹੈ। ਠੀਕ ਹੈ, ਉਸ ਮਤਲਬ ਪਹਿਲਾਂ ਇਹ ਚੂਜ਼ ਕੀਤਾ ਜਾਂਦਾ ਹੈ ਕਿ ਉਹ ਇਲਾਕਾ ਆਰਥਿਕ ਪੱਖੋਂ ਮਜ਼ਬੂਤ ਹੈ, ਤਾਂ ਫਿਰ ਉਸ ਭਾਸ਼ਾ ਨੂੰ ਟਕਸਾਲੀ ਭਾਸ਼ਾ ਦਾ ਦਰਜਾ ਦਿੱਤਾ ਜਾਂਦਾ ਹੈ। ਤਾਂ ਉਹਦੇ ਲਈ ਕੀ ਕੀਤਾ ਜਾਂਦਾ ਹੈ? ਉਸ ਨੂੰ ਪਰਖਿਆ ਜਾਂਦਾ, ਉਸ ਦੇ ਬਣਤਰ ਅਤੇ ਨਿਯਮਾਂ ਨੂੰ ਪਰਖਿਆ ਜਾਂਦਾ ਹੈ। ਠੀਕ ਹੈ ਜੀ। ਫਿਰ ਕੀ ਹੈ? ਵਿਆਕਰਨ ਸਿਰਜਣਾ ਕੀਤੀ ਜਾਂਦੀ ਹੈ ਇਸ ਸੰਬੰਧੀ, ਜਿਸ ਵਿੱਚ ਧੁਨੀ, ਰੂਪ, ਅਰਥ, ਵਾਕ, ਸ਼ਬਦ ਜੋੜ ਆਦਿ ਨਿਯਮ ਸੁਚੇਤ ਤੌਰ 'ਤੇ ਘੜੇ ਜਾਂਦੇ ਹਨ।
ਪਰ ਇਸ ਦੀ ਵਰਤੋਂ ਸਮਾਜ ਵਿੱਚ ਉਚੇਤ ਤੌਰ 'ਤੇ ਕੀਤੀ ਜਾਂਦੀ ਹੈ। ਜਦੋਂ ਇਹਨਾਂ ਨਿਯਮਾਂ ਨੂੰ ਉਚੇਤ ਤੌਰ 'ਤੇ ਗ੍ਰਹਿਣ ਕਰ ਲਿਆ ਜਾਂਦਾ ਹੈ ਤਾਂ ਟਕਸਾਲੀ ਭਾਸ਼ਾ ਨੂੰ ਮਾਨਤਾ ਪ੍ਰਾਪਤ ਹੋ ਜਾਂਦੀ ਹੈ। ਇਸ ਵਿੱਚ ਪਰਿਵਰਤਨ ਦੀ ਚਾਲ ਵੀ ਘਟ ਜਾਂਦੀ ਹੈ। ਕਿਸੇ ਇੱਕ ਸਮੇਂ ਵਿੱਚ ਅਪਣਾਈ ਟਕਸਾਲੀ ਭਾਸ਼ਾ ਲਈ ਇਹ ਜ਼ਰੂਰੀ ਨਹੀਂ ਕਿ ਹਮੇਸ਼ਾ ਉਹੀ ਭਾਸ਼ਾ ਟਕਸਾਲੀ ਭਾਸ਼ਾ ਬਣੀ ਰਹੇਗੀ, ਸਗੋਂ ਇਸ ਦੇ ਰੂਪ ਬਦਲਦੇ ਰਹਿੰਦੇ ਹਨ। ਠੀਕ ਹੈ ਜੀ। ਤਾਂ ਟਕਸਾਲੀ ਭਾਸ਼ਾ ਜ਼ਰੂਰੀ ਨਹੀਂ ਹੈ ਕਿ ਹਮੇਸ਼ਾ ਉਹੀ ਬਣੀ ਰਹੇ, ਤਾਂ ਇਸ ਦੇ ਰੂਪ ਜਿਹੜੇ ਨੇ ਬਦਲਦੇ ਰਹਿੰਦੇ ਹਨ। ਭਾਰਤ ਵੰਡ ਇਸ ਦੀ ਉਦਾਹਰਨ ਹੈ। ਭਾਰਤ ਦੀ ਵੰਡ ਜਿਹੜੀ ਹੈ ਇਸ ਦੀ ਉਦਾਹਰਨ ਹੈ। ਲੋਕ ਪ੍ਰਵਾਨਗੀ ਟਕਸਾਲੀ ਭਾਸ਼ਾ ਦਾ ਮੂਲ ਹੈ। ਜੇ ਲੋਕ ਪ੍ਰਵਾਨ ਕਰਦੇ ਨੇ ਤਾਂ ਉਸੇ ਭਾਸ਼ਾ ਨੂੰ ਟਕਸਾਲੀ ਭਾਸ਼ਾ ਜਿਹੜੀ ਹੈ ਮੰਨਿਆ ਜਾਂਦਾ ਹੈ। ਕਿਸੇ ਵੀ ਭਾਸ਼ਾ ਵਿੱਚ ਉਪਭਾਸ਼ਾਵਾਂ ਦੇ ਸ਼ਬਦ ਹੋਰ ਭਾਸ਼ਾਵਾਂ ਦੇ ਸ਼ਬਦਾਂ ਦੀ ਵਰਤੋਂ ਉਸ ਸਮੇਂ ਤੱਕ ਨਹੀਂ ਹੋ ਸਕਦੀ ਜਦੋਂ ਤੱਕ ਲੋਕ ਉਸ ਨੂੰ ਪ੍ਰਵਾਨਗੀ ਨਹੀਂ ਦਿੰਦੇ। ਇਸ ਦਾ ਉਦਾਹਰਨ ਅਜੋਕੀ ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਹੈ, ਜਿਸ ਵਿੱਚ ਉਰਦੂ, ਫਾਰਸੀ, ਅਰਬੀ, ਹਿੰਦੀ, ਅੰਗਰੇਜ਼ੀ ਆਦਿ ਕਈ ਭਾਸ਼ਾਵਾਂ ਜਿਹੜੀਆਂ ਦੇ ਸ਼ਬਦ ਆਮ ਵਰਤੇ ਜਾਂਦੇ ਹਨ। ਇੱਕ ਤਰ੍ਹਾਂ ਦੂਜੀਆਂ ਭਾਸ਼ਾਵਾਂ ਦੇ ਸ਼ਬਦਾਂ ਨੂੰ ਆਪਣੇ ਅੰਦਰ ਜਜ਼ਬ ਕਰ ਲੈਣਾ ਵੀ ਪੰਜਾਬੀ ਭਾਸ਼ਾ ਇੱਕ ਵਿਕਸਿਤ ਭਾਸ਼ਾ ਹੋਣ ਦਾ ਲੱਛਣ ਹੈ, ਕਿ ਪੰਜਾਬੀ ਭਾਸ਼ਾ ਦੇ ਵਿੱਚ ਹੀ ਅਸੀਂ ਉਰਦੂ, ਫਾਰਸੀ ਜਾਂ ਅਰਬੀ, ਹਿੰਦੀ, ਅੰਗਰੇਜ਼ੀ ਭਾਸ਼ਾਵਾਂ ਦੇ ਸ਼ਬਦ ਜਿਹੜੇ ਨੇ ਵਰਤ ਲੈਂਦੇ ਹਾਂ, ਠੀਕ ਹੈ। ਪਰ ਲੋਕ ਇਸ ਨੂੰ ਪ੍ਰਵਾਨਗੀ ਦਿੰਦੇ ਨੇ ਇਸ ਕਰਕੇ। ਅਤੇ ਇਹ ਕੀ ਹੈ? ਪੰਜਾਬੀ ਇੱਕ ਵਿਕਸਿਤ ਭਾਸ਼ਾ ਹੈ, ਇਸ ਕਰਕੇ ਇਸ ਦਾ ਜਿਹੜਾ ਹੈ ਕਿ ਇਹ ਇਸਦਾ ਕੀ ਬਣਦਾ? ਲੱਛਣ ਬਣਦਾ, ਮੁੱਖ ਲੱਛਣ ਬਣਦਾ, ਗੁਣ ਹੈ ਇਸ ਤਰੀਕੇ ਦਾ, ਠੀਕ ਹੈ ਜੀ, ਕਿ ਪੰਜਾਬੀ ਭਾਸ਼ਾ ਹਰੇਕ ਜਿਹੜੀਆਂ ਉਰਦੂ, ਫਾਰਸੀ, ਅਰਬੀ, ਹਿੰਦੀ, ਅੰਗਰੇਜ਼ੀ ਆਦਿ ਭਾਸ਼ਾਵਾਂ ਦੇ ਸ਼ਬਦਾਂ ਨੂੰ ਜਿਹੜੇ ਆਪਣੇ ਵਿੱਚ ਜਜ਼ਬ ਕਰ ਲੈਂਦੀ ਹੈ ਜਾਂ ਉਸ ਦੀ ਥਾਂ 'ਤੇ ਇਹ ਵਰਤੇ ਜਾਂਦੇ ਹਨ। ਅਗਲਾ ਹੈ ਜੀ ਸਾਹਿਤਕ ਭਾਸ਼ਾ। ਸਾਹਿਤਕ ਭਾਸ਼ਾ ਸਾਨੂੰ ਬੋਲਚਾਲ ਅਤੇ ਲਿਖਤੀ ਭਾਸ਼ਾ ਦੋਹਾਂ ਤਰ੍ਹਾਂ ਦੀ ਸ਼ਬਦਾਵਲੀ ਮਿਲਦੀ ਹੈ ਸਾਹਿਤਕ ਭਾਸ਼ਾ ਦੇ ਵਿੱਚ। ਪਰ ਸਾਹਿਤਕ ਭਾਸ਼ਾ ਵਿੱਚ ਭਾਸ਼ਾ ਦੇ ਮਿਆਰ ਦਾ ਉਚੇਰਾ ਧਿਆਨ ਰੱਖਿਆ ਜਾਂਦਾ ਹੈ, ਕਿਉਂਕਿ ਸਾਹਿਤ ਨੇ ਸਿਰਜਣਾ ਹੁੰਦਾ ਹੈ ਅਤੇ ਉਸਨੇ ਅਗਲੀਆਂ ਪੀੜ੍ਹੀਆਂ ਦੇ ਵਿੱਚ ਪੜ੍ਹੇ ਜਾਣਾ ਹੁੰਦਾ ਹੈ। ਇਸ ਕਰਕੇ ਉਸ ਭਾਸ਼ਾ ਦੇ ਮਿਆਰ ਨੂੰ ਜਿਹੜਾ ਉਚੇਰਾ ਧਿਆਨ ਦਿੱਤਾ ਜਾਂਦਾ ਹੈ, ਉਚੇਚਾ, ਠੀਕ ਹੈ ਜੀ। ਪੰਜਾਬੀ ਸਾਹਿਤਕ ਭਾਸ਼ਾ ਵਿੱਚ ਭਾਸ਼ਾ ਦੇ ਟਕਸਾਲੀ ਰੂਪ ਦੀ ਵਰਤੋਂ ਹੁੰਦੀ ਹੈ। ਉਸ ਦੇ ਵਿੱਚ ਕੀ ਹੁੰਦਾ? ਟਕਸਾਲੀ ਰੂਪ ਦੀ ਵਰਤੋਂ ਹੁੰਦੀ ਹੈ ਸਾਹਿਤ ਸਿਰਜਣ ਦੇ ਵਿੱਚ। ਇਸ ਨੂੰ ਨਾ ਸਿਰਫ ਵਿਆਕਰਨਿਕ ਨੇਮਾਂ ਅਨੁਸਾਰ ਸੋਧਿਆ ਜਾਂਦਾ ਹੈ, ਸਗੋਂ ਵੱਖ-ਵੱਖ ਇਲਾਕਿਆਂ ਦੇ ਲੇਖਕਾਂ ਵੀ ਆਪਣੀਆਂ ਰਚਨਾਵਾਂ ਵਿੱਚ ਭਾਸ਼ਾ ਦੇ ਟਕਸਾਲੀ ਰੂਪ ਦੀ ਹੀ ਵਰਤੋਂ ਕਰਦੇ ਹਨ, ਕਿਉਂਕਿ ਜਿਹੜੇ ਲੇਖਕ ਹੁੰਦੇ ਹਨ ਉਹ ਸੁਲਝੇ ਹੋਏ ਹੁੰਦੇ ਹਨ, ਤਾਂ ਉਹ ਕੀ ਕਰਦੇ ਹਨ? ਟਕਸਾਲੀ ਭਾਸ਼ਾ ਦੀ ਹੀ ਵਰਤੋਂ ਕਰਦੇ ਹਨ।
ਇਸ ਤਰ੍ਹਾਂ ਕਰਨਾ ਇਸ ਲਈ ਵੀ ਜ਼ਰੂਰੀ ਹੈ ਕਿਉਂਕਿ ਹਰ ਇੱਕ ਇਲਾਕੇ ਵਿੱਚ ਸਥਾਨਕ ਰੰਗਤ ਵਾਲੀ ਭਾਸ਼ਾ ਵਰਤੀ ਜਾਂਦੀ ਹੈ। ਜੇ ਹਰ ਇੱਕ ਇਲਾਕੇ ਦਾ ਲੇਖਕ ਆਪਣੀ ਰਚਨਾ ਵਿੱਚ ਸਥਾਨਕ ਰੰਗਤ ਵਾਲੀ ਭਾਸ਼ਾ ਵਰਤਦਾ ਹੈ, ਤਾਂ ਦੂਜੇ ਇਲਾਕੇ ਦੇ ਲੋਕ ਇਸ ਲੇਖਕ ਦੀ ਰਚਨਾ ਨੂੰ ਸਹੀ ਅਰਥਾਂ ਵਿੱਚ ਪੂਰੀ ਤਰ੍ਹਾਂ ਸਮਝ ਨਹੀਂ ਸਕਦੇ, ਕਿਉਂਕਿ ਅਜਿਹੀ ਭਾਸ਼ਾ ਵਰਤੀ ਜਾਂਦੀ ਹੈ ਜਿਹੜੀ ਕਿ ਉਸ ਇਲਾਕੇ ਤੋਂ ਬਿਨਾਂ ਹੋਰ ਵੀ ਜਗ੍ਹਾ 'ਤੇ ਪੜ੍ਹੀ ਜਾਵੇ, ਠੀਕ ਹੈ, ਸੰਪੂਰਨ ਤੌਰ 'ਤੇ ਪੜ੍ਹੀ ਜਾਵੇ। ਤਾਂ ਜੇ ਲੇਖਕ ਆਪਣੇ ਹੀ ਇਲਾਕੇ ਦੀ ਬੋਲੀ ਦੇ ਵਿੱਚ ਉਸ ਨੂੰ ਲਿਖੇਗਾ, ਤਾਂ ਸਿਰਫ ਉਸ ਦੀ ਰਚਨਾ ਉਸ ਇਲਾਕੇ ਤੱਕ ਸੀਮਿਤ ਰਹੇਗੀ, ਠੀਕ ਹੈ ਜੀ। ਜਦੋਂ ਦੂਸਰੇ ਪਾਠਕਾਂ ਦਾ ਦਾਇਰਾ ਵਧਾਉਣਾ ਹੋਊਗਾ, ਤਾਂ ਲੇਖਕ ਨੂੰ ਟਕਸਾਲੀ ਭਾਸ਼ਾ ਹੀ ਵਰਤਣੀ ਪਵੇਗੀ, ਠੀਕ ਹੈ ਜੀ। ਅੱਗੇ ਅਸੀਂ ਪੜ੍ਹਾਂਗੇ ਅਗਲੀਆਂ ਭਾਸ਼ਾਵਾਂ ਬਾਰੇ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।